ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ ਜੀ। ਇੱਥੇ ਕੱਪੜੇ ਧੋ ਲਏ ਸੀਗੇ ਜੀ ਮੈਂ, ਇਹ ਸੁੱਕਣੇ ਪਾ ਦਾਂਗੀ। ਥੋੜ੍ਹੇ ਸੀਗੇ, ਡੇਲੀ ਵੀਅਰ ਵਾਲੇ ਕੱਪੜੇ ਸੀਗੇ ਆਪਣੇ, ਜ਼ਿਆਦਾ ਹੋਰ ਅੱਜ ਨਹੀਂ ਧੋਤੇ ਕੋਈ। ਹਵਾ ਚੱਲ ਰਹੀ ਹੈ ਵਧੀਆ, ਸੁੱਕ ਜਾਣਗੇ ਜੀ, ਸਾਰਿਆਂ ਨੂੰ ਪਾ ਦਾਂਗੇ ਆਪਾਂ। ਇਹੀ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਸਾਰਾ ਦਿਨ ਲੰਘ ਜਾਂਦਾ ਜੀ, ਤੇ ਨਾ ਹੀ ਇਹ ਕੰਮ ਮੁੱਕਦੇ ਨੇ ਜ਼ਿੰਦਗੀ ਭਰ। ਕੋਈ ਵੀ ਬੰਦਾ ਜ਼ਿੰਦਗੀ ਦੇ ਵਿੱਚ ਨਿੱਕੇ ਨਿੱਕੇ ਕੰਮ ਸਾਰੇ ਚੱਲਦੇ ਹੀ ਰਹਿੰਦੇ ਨੇ ਜੀ, ਤੇ ਇਹਦੇ ਨਾਲ ਜ਼ਿੰਦਗੀ ਬਿਜੀ ਵੀ ਰਹਿੰਦੀ ਹੈ, ਕੰਮਾਂ ਦੇ ਵਿੱਚ ਰੁੱਝਿਆ ਰਹਿੰਦਾ ਜੀ ਬੰਦਾ। ਲਓ ਜੀ, ਆਪਾਂ ਪਾ ਦਈਏ ਸੁੱਕਣੇ। ਅੱਜ ਵੱਡੇ ਵੀ ਧੋਣੇ ਸੀਗੇ ਕੱਪੜੇ, ਖੇਸ ਸੀਗੇ, ਇੱਕ ਦੋ ਕੁ ਬੈੱਡ ਸ਼ੀਟ ਸੀ, ਪਰ ਅੱਜ ਉਹ ਨਹੀਂ ਧੋਤੇ ਹੈਗੇ ਮੈਂ। ਸਵੇਰੇ ਸਵੇਰੇ ਉੱਠਦੇ ਆ ਨਾ ਜੇ, ਕਈ ਵਾਰੀ ਸਿਰ ਦੁਖਣ ਲੱਗ ਜਾਂਦਾ ਸਵੇਰੇ ਉੱਠਣ ਸਾਰੇ, ਫਿਰ ਬਸ ਸਾਰਾ ਦਿਨ ਹੀ ਸਰੀਰ ਸਰੀਰ ਸਿਰ ਦੁਖੀ ਜਾਂਦਾ ਜੀ। ਨਾ ਗੋਲੀ ਲਏ ਤੋਂ ਹਟਦਾ, ਨਾ ਪਏ ਤੇ ਹਟਦਾ ਜੀ, ਫਿਰ ਸਾਰਾ ਦਿਨ ਹੀ ਐਂ ਚੱਲੀ ਜਾਂਦਾ ਬਸ। ਜਿਵੇਂ ਟੈਨਸ਼ਨ ਜਿਹੀ ਦੀ ਮਾਰ ਹੋ ਜਾਂਦਾ ਜੀ ਕਈ ਵਾਰੀ, ਕੋਈ ਗੱਲ ਦਿਮਾਗ ਤੇ ਉੱਠਣ ਸਾਰ ਕੋਈ ਗੱਲ ਆ ਜਾਂਦੀ ਹੈ ਦਿਮਾਗ ਤੇ, ਤਾਂ ਬਸ ਉਹਦੇ ਨਾਲ ਹੀ ਦੁਖਣ ਲੱਗ ਜਾਂਦਾ ਜੀ ਸਾਰਾ ਦਿਨ ਹੀ। ਕੰਮਾਂ ਨੂੰ ਵੀ ਫਿਰ ਬਿਲਕੁਲ ਵੀ ਦਿਲ ਨਹੀਂ ਕਰਦਾ, ਪਰ ਜਿੰਨਾ ਬਿਨਾਂ ਸਰਦਾ ਨਹੀਂ ਹੈਗਾ ਜੀ, ਉਹ ਤਾਂ ਕਰਨੇ ਹੀ ਪੈਂਦੇ ਨੇ। ਅੱਜ ਤਾਂ ਕਰਕੇ ਫਿਰ ਮੈਂ ਵੱਡੇ ਕੱਪੜੇ ਨਹੀਂ ਧੋਤੇ ਜੀ, ਇਹ ਧੋ ਲਏ ਸੀ ਇਕੱਲੇ। ਇਹਨਾਂ ਬਿਨਾਂ ਤਾਂ ਨਹੀਂ ਸਰਦਾ ਜੀ, ਇਹ ਤਾਂ ਧੋਣੇ ਪੈਂਦੇ ਨੇ ਉਹਨਾਂ ਨੂੰ। ਕੱਲ੍ਹ ਨੂੰ ਧੋ ਲੂੰਗੀ ਜੀ, ਸਾਈਡ ਤੇ ਕਰਕੇ ਰੱਖ ਦਿੱਤੇ ਨੇ। ਇਹ ਚਿੱਟੇ ਕੱਪੜੇ ਧੋ ਲਏ ਸੀ ਨਾਲ, ਇਹਨਾਂ ਨੂੰ ਦੇ ਦਿੱਤਾ ਜੀ ਨੀਲ ਥੋੜ੍ਹਾ ਥੋੜ੍ਹਾ। ਚਿੱਟੇ ਕੱਪੜੇ ਨੀਲ ਦੇ ਕੇ ਵਧੀਆ ਹੋ ਜਾਂਦੇ ਨੇ, ਜ਼ਿਆਦਾ ਤਾਂ ਨਹੀਂ ਦਿੰਦੇ ਹੁੰਦੇ, ਥੋੜ੍ਹਾ ਹੀ ਦਿੰਦੇ ਹਾਂ। ਉਹਦੇ ਨਾਲ ਫਿਰ ਚਿੱਟੇ ਜਿਹੇ ਹੋ ਜਾਂਦੇ ਨੇ, ਜੇ ਜ਼ਿਆਦਾ ਦੇ ਲਈਏ ਫਿਰ ਨੀਲੇ ਜਿਹੇ ਹੋ ਜਾਂਦੇ ਨੇ, ਉਹ ਨਹੀਂ ਵਧੀਆ ਲੱਗਦੇ ਜੀ। ਬਿਲਕੁਲ ਥੋੜ੍ਹਾ ਜਿਹਾ ਹੀ ਦਿੰਦੇ ਹੁੰਦੇ ਹਾਂ, ਜਿਹਦੇ ਨਾਲ ਚਿੱਟਾ ਜਿਹਾ ਰੰਗ ਹੋ ਜਾਂਦਾ ਇਹਨਾਂ ਦਾ, ਸੋਹਣੇ ਲੱਗਦੇ ਨੇ। ਇਹ ਤਾਂ ਸੁੱਕ ਹੀ ਜਾਂਦੇ ਨੇ ਜੀ, ਲੋਅਰ ਟੀ ਸ਼ਰਟਾਂ ਹੁੰਦੀਆਂ ਨੇ ਆਪਣੇ ਸੂਟ, ਮੋਟੇ ਕੱਪੜੇ ਨਹੀਂ ਇਸ ਟਾਈਮ ਧੋਤੇ ਹੋਏ ਸੁੱਕਦੇ ਹੈਗੇ। ਇੱਥੇ ਸਵਾ ਕੁ ਚਾਰ ਵਜੇ ਦਾ ਟਾਈਮ ਸੀਗਾ, ਹਵਾ ਚੱਲਣ ਕਰਕੇ ਸੁੱਕ ਜਾਂਦੇ ਨੇ, ਹਵਾ ਵਧੀਆ ਚੱਲਦੀ ਹੈ। ਹਜੇ ਇਹ ਚੁੱਲ੍ਹਾ ਮੇਰੇ ਤੋਂ ਚੱਕਿਆ ਨਹੀਂ ਗਿਆ ਜੀ, ਟਾਈਮ ਨਹੀਂ ਲੱਗਿਆ, ਬਿਲਕੁਲ ਹੀ ਟੁੱਟ ਗਿਆ ਹੁਣ ਤਾਂ, ਇਹਦੀ ਸਾਰੀ ਮਿੱਟੀ ਮੁੱਟੀ ਖੁਰ ਗਈ ਉੱਤੋਂ। ਇਹ ਧੁੱਪਾਂ ਨਿਕਲਣ ਲੱਗੀਆਂ ਤੋਂ ਉੱਪਰੋਂ ਇਹਦੇ ਚੱਕਿਆ ਜੀ ਆਪਾਂ, ਜਿਹੜੇ ਨਾਲ ਢਕਿਆ ਹੁੰਦਾ ਸੀ ਫੱਟੇ ਜਿਹੇ ਨਾਲ।
ਝਣਕ ਕੇ ਪਾ ਦਿੰਦੇ ਹਾਂ ਕੱਪੜੇ, ਝਣਕਣ ਨਾਲ ਕੁਛ ਵਲ ਤਾਂ ਨਿਕਲ ਜਾਂਦੇ ਨੇ ਜੀ ਇਹਨਾਂ ਦੇ। ਤੇ ਸ਼ਰਟਾਂ ਪੁੱਠੀਆਂ ਕਰਕੇ ਪਾ ਦਿੱਤੀਆਂ ਨੇ ਜੀ। ਕਈ ਵਾਰ ਕੋਈ ਪੰਛੀ ਆ ਜਾਂਦਾ ਜੀ ਉੱਡਦਾ, ਇੱਥੇ ਬਹਿ ਜਾਂਦਾ ਉੱਤੇ, ਫਿਰ ਪੈਰ ਜੇ ਲਾ ਜਾਂਦਾ ਜਾਂ ਉਹ ਤਾਂ ਕਦੀ ਹੁੰਦਾ ਹੀ ਜਦ ਮੱਖੀਆਂ ਬੈਠ ਜਾਂਦੀਆਂ ਨੇ, ਤਾਂ ਕਰਕੇ ਆਪਾਂ ਚਿੱਟੇ ਕੱਪੜੇ ਪੁੱਠੇ ਕਰਕੇ ਪਾ ਦਿੰਦੇ ਹੁੰਦੇ ਹਾਂ। ਇਸ ਤੋਂ ਬਾਅਦ ਹੋਰ ਕੰਮ ਦੇਖਦੇ ਹਾਂ ਜੀ ਕੋਈ। ਅੱਜ ਸਵੇਰ ਦੇ ਕੰਮ ਬਸ ਰਸੋਈ ਦੇ ਕਰਕੇ ਜਾਂ ਮੱਝਾਂ ਦਾ ਕਰਿਆ ਸੀਗਾ ਜੀ, ਜ਼ਿਆਦਾ ਕੰਮ ਕੋਈ ਨਹੀਂ ਹੋਇਆ। ਜਦ ਸਿਰ ਦੁਖਦਾ ਹੁੰਦਾ ਨਾ, ਫਿਰ ਕਿਸੇ ਵੀ ਕੰਮ ਨੂੰ ਨਾ ਬੋਲਣ ਨੂੰ ਦਿਲ ਕਰਦਾ ਜੀ, ਕੰਮ ਤਾਂ ਕੰਮ ਫਿਰ ਐਂ ਹੁੰਦਾ ਵੀ ਬਸ ਚੁੱਪ ਕਰਕੇ ਪਏ ਰਹੋ, ਨਾ ਕੋਈ ਗੱਲਬਾਤ ਕਰਨ ਨੂੰ ਦਿਲ ਕਰਦਾ ਤੇ ਨਾ ਹੀ ਕੰਮ ਕਰਨ ਨੂੰ। ਤਾਂ ਕਰਕੇ ਫਿਰ ਜਿੰਨੇ ਕੁ ਕੰਮ ਹੁੰਦੇ ਨੇ ਜੀ ਉਨੇ ਕੁ ਕਰ ਲੈਂਦੇ ਹਾਂ। ਉੱਠਣ ਸਾਰ ਹੀ ਬਸ ਪਤਾ ਲੱਗ ਜਾਂਦਾ ਜੀ ਵੀ ਅੱਜ ਸਿਰ ਲੱਗ ਗਿਆ ਦੁਖਣ। ਫਿਰ ਜਿੰਨਾ ਮਰਜ਼ੀ ਹੋਰ ਪਾਸੇ ਦਿਮਾਗ ਲਾਈਏ ਜੀ, ਕੰਮ ਕਰਨ ਦੇ ਵਿੱਚ ਲਾਈਏ ਜਾਂ ਫਿਰ ਬਸ ਉਹ ਪਤਾ ਹੀ ਨਹੀਂ ਲੱਗਦਾ ਜੀ, ਨਾ ਪਤਾ ਲੱਗਦਾ ਵੀ ਕੀ ਗੱਲ ਹੁੰਦੀ ਹੈ, ਐਟੋਮੈਟਿਕ ਹੀ ਬਸ ਲੱਗ ਜਾਂਦਾ ਜੀ ਸਿਰ ਦੁਖਣ। ਟੈਨਸ਼ਨਾਂ ਨੇ ਤਾਂ ਜ਼ਿੰਦਗੀ ਖਾਧੀ ਹੋਈ ਹੈ ਜੀ, ਇੱਕ ਕੰਮ ਧੰਦੇ ਕਰੇ ਬਿਨਾਂ ਸਰਦਾ ਨਹੀਂ ਹੈਗਾ, ਬੱਚਿਆਂ ਕਰਕੇ ਕਰਨੇ ਪੈਂਦੇ ਨੇ ਸਾਰੇ। ਲਓ ਜੀ, ਇੱਥੇ ਦੁੱਧ ਧਰ ਲਿਆ ਸੀ ਮੈਂ ਉਬਾਲੀ ਦੇਣ ਲਈ। ਕੁਛ ਦਹੀਂ ਪਿਆ ਸੀ, ਅੱਜ ਜ਼ਿਆਦਾ ਨਹੀਂ ਲਾਉਣਾ, ਤਾਂ ਕਰਕੇ ਮੈਂ ਘੱਟ ਦੁੱਧ ਨੂੰ ਉਬਾਲੀ ਦਿੱਤੀ ਹੈ। ਇਹ ਮੂੰਗ ਦਾਲ ਹੈ ਜੀ, ਇਹਦੇ ਵਿੱਚ ਪਿਆਜ਼ ਪਾ ਲਿਆ ਕੱਟ ਕੇ, ਟਮਾਟਰ ਕੱਟ ਲਿਆ ਤੇ ਨਿੰਬੂ ਪਾ ਲਾਂਗੇ। ਇੱਧਰ ਦੁੱਧ ਨੂੰ ਉਬਾਲੀ ਆਉਣ ਵਾਲੀ ਹੈ ਜੀ ਆਪਣੇ। ਅੱਜ ਦਾਲ ਸਬਜ਼ੀ ਕੋਈ ਨਹੀਂ ਬਣਾਉਣੀ ਪਈ ਸੀਗੀ ਜੀ ਦਾਲ ਸਬਜ਼ੀ, ਫਿਰ ਮੈਂ ਨਹੀਂ ਬਣਾਈ ਹੈਗੀ। ਇਹ ਦੁੱਧ ਨੂੰ ਉਬਾਲੀ ਆ ਗਈ ਹੈ, ਗੈਸ ਕਰ ਦਿੱਤਾ ਆਪਾਂ ਬੰਦ। ਥੋੜ੍ਹੀ ਜਿਹੀ ਵੇਲ ਛੱਡ ਕੇ ਢੱਕਣ ਦੇ ਦਾਂਗੇ, ਮਲਾਈ ਆ ਜੂਗੀ। ਇਹ ਭਾਂਡੇ ਮਾਂਜੇ ਹੋਏ ਸੀ ਕੁਛ, ਇਹਨਾਂ ਨੂੰ ਚੱਕ ਦਿੰਦੇ ਆ ਜੀ ਉੱਪਰ, ਸੁੱਕੇ ਪਏ ਨੇ, ਫਿਰ ਹੋਰ ਹੋ ਜਾਣਗੇ। ਫਿਰ ਜੇ ਇਹਨਾਂ ਦੇ ਉੱਤੇ ਗਿੱਲੇ ਭਾਂਡੇ ਧਰ ਦਿੰਦੇ ਆ ਜੀ, ਫਿਰ ਤੁਪਕੇ ਜਿਹੇ ਜੰਮ ਜਾਂਦੇ ਨੇ ਪਾਣੀ ਦੇ, ਤਾਂ ਕਰਕੇ ਆਪਾਂ ਸੁੱਕੇ ਭਾਂਡੇ ਪਹਿਲਾਂ ਚੱਕ ਦਿੰਦੇ ਆ, ਫਿਰ ਮਾਂਜ ਕੇ ਹੋਰ ਧਰਾਂਗੇ ਜੀ ਸ਼ਾਮ ਨੂੰ। ਕਈ ਵਾਰ ਤਾਂ ਇਹ ਟੋਕਰੇ ਦੇ ਵਿੱਚ ਵੀ ਭਾਂਡੇ ਨਹੀਂ ਟਿਕਦੇ ਜੀ, ਐਂ ਲੱਗੂਗਾ ਵੀ ਬਹੁਤ ਜ਼ਿਆਦਾ ਭਾਂਡੇ ਹੋ ਗਏ, ਧਰਨ ਨੂੰ ਜਗ੍ਹਾ ਨਹੀਂ ਹੈਗੀ, ਕਿੱਥੇ ਧਰੀਏ। ਕਈ ਵਾਰੀ ਐਂ ਲੱਗਦਾ ਹੁੰਦਾ ਜੀ ਵੀ ਖਾਲੀ ਹੈ, ਜਿਵੇਂ ਭਾਂਡੇ ਕਿਤੇ ਘੁੰਮਣ ਚਲੇ ਗਏ ਹੁੰਦੇ ਨੇ ਜੀ, ਥੋੜ੍ਹੇ ਰਹਿ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਜੀ, ਕਦੇ ਕਦੇ ਇੰਨੇ ਹੋ ਜਾਂਦੇ ਨੇ। ਬਸ ਇਹ ਨਿੱਕੇ ਨਿੱਕੇ ਕੰਮ ਕਰਦੇ ਜੀ ਦਿਨ ਲੰਘ ਜਾਂਦਾ, ਜ਼ਿੰਦਗੀ ਲੰਘ ਜਾਂਦੀ ਹੈ ਜੀ। ਕੀ ਸਮਝ ਲਓ ਆਪਾਂ ਇਹਨੂੰ, ਕੀ ਸਮਝ ਸਕਦੇ ਹਾਂ ਜੀ, ਜ਼ਿੰਮੇਵਾਰੀਆਂ ਕਹਿ ਸਕਦੇ ਹਾਂ ਜਾਂ ਕਬੀਲਦਾਰੀ ਕਹਿ ਸਕਦੇ ਹਾਂ, ਜਿਹੜੀ ਬੰਦੇ ਨੂੰ ਹਰ ਹਾਲਤ ਦੇ ਵਿੱਚ ਨਿਭਾਉਣੀ ਪੈਂਦੀ ਹੈ ਜੀ। ਇਹਦੇ ਵਿੱਚ ਫਸਿਆ ਬੰਦਾ ਸਾਰੀ ਜ਼ਿੰਦਗੀ, ਬਸ ਇਹੀ ਚੱਲਦੇ ਰਹਿੰਦੇ ਨੇ ਜੀ ਕੰਮ ਧੰਦੇ।
ਇਹ ਤੁਸੀਂ ਦੱਸਿਓ ਜੀ ਕਮੈਂਟ ਕਰਕੇ, ਜ਼ਿੰਮੇਵਾਰੀ ਕਹੋਗੇ ਜਾਂ ਕਬੀਲਦਾਰੀ ਕਹੋਗੇ ਜੀ। ਲਓ ਜੀ, ਆਪਾਂ ਚੱਕ ਦਿੱਤੇ ਨੇ ਭਾਂਡੇ, ਹੁਣ ਇੱਧਰ ਆਪਾਂ ਹੋਰ ਕੰਮ ਕਰ ਲਾਂਗੇ ਜੀ। ਇਹ ਲੱਗ ਗਈ ਸੀ ਜੀ ਆਟਾ ਗੁੰਨਣ ਮੈਂ, ਆਟਾ ਗੁੰਨ ਕੇ ਰੋਟੀ ਬਣਾ ਲਾਂਗੇ। ਵਿੱਚ ਦੀ ਉੱਧਰ ਧਾਰਾਂ ਚੋ ਲਿਆਈ ਸੀ ਜੀ ਮੈਂ ਭਾਂਡੇ ਚਿਣਨ ਤੋਂ ਬਾਅਦ, ਦੁੱਧ ਵਗੈਰਾ ਸਾਂਭ ਲਿਆ ਤੇ ਉਸ ਤੋਂ ਬਾਅਦ ਆ ਗਿਆ ਸੀ ਇਹ ਟਾਈਮ, ਹੁਣ ਰੋਟੀ ਬਣਾਵਾਂਗੇ। ਆਟਾ ਗੁੰਨ ਲੈਣੀ, ਅੱਜ ਜ਼ਿਆਦਾ ਟਾਈਮ ਨਹੀਂ ਰੱਖਿਆ ਗਿਆ ਆਟਾ, ਦੋ ਕੁ ਮਿੰਟ ਹੀ ਰੱਖਿਆ ਸੀਗਾ ਗੁੰਨ ਕੇ ਤੇ ਨਾਲ ਹੀ ਰੋਟੀ ਬਣਾਉਣ ਲੱਗ ਗਈ ਸੀ ਮੈਂ। ਇੱਥੇ ਗਰਮੀ ਕਰਕੇ ਜੀ, ਗਰਮੀ ਜਿਹੀ ਆ ਰਹੀ ਸੀ ਅੱਜ, ਮੈਂ ਪੱਖਾ ਲਾਇਆ ਹੋਇਆ ਸੀ ਤਾਂ ਕਰਕੇ ਫਿਰ ਮੈਂ ਵੋਇਸ ਓਵਰ ਕਰ ਦਿੱਤੀ ਹੈ ਜੀ। ਇਹਨੂੰ ਟਾਈਮ ਤਾਂ ਲੱਗਦਾ ਜੀ ਵੋਇਸ ਓਵਰ ਕਰਕੇ, ਜਦ ਆਪਾਂ ਫਿਰ ਦੁਬਾਰਾ ਰਿਕਾਰਡਿੰਗ ਕਰਦੇ ਹਾਂ। ਜੇ ਨਾਲ ਹੁੰਦੇ ਬਣਾ ਲੈਂਦੇ ਹਾਂ ਜੀ ਆਪਾਂ ਬੋਲ ਕੇ, ਉਹ ਸੌਖੀ ਰਹਿੰਦੀ ਹੈ ਜੇ ਬਣਾਉਣੀ, ਇਹਨੂੰ ਵੱਧ ਟਾਈਮ ਲੱਗਦਾ ਜੀ, ਪਰ ਕਈ ਵਾਰੀ ਹੋ ਜਾਂਦਾ ਜੀ, ਕਰਨੀ ਪੈਂਦੀ ਹੈ ਵੋਇਸ ਓਵਰ। ਲਓ ਜੀ, ਆਟਾ ਗੁੰਨ ਲਿਆ ਆਪਾਂ, ਦੁੱਧ ਨੂੰ ਹੋ ਗਿਆ ਜੀ ਕਾਫੀ ਟਾਈਮ ਉਬਾਲੀ ਦਿੱਤੇ ਨੂੰ। ਰੋਟੀ ਬਣਾਉਣ ਤੋਂ ਬਾਅਦ ਫਿਰ ਦੁੱਧ ਪਾ ਲਾਂਗੇ ਜੀ ਭਾਂਡਿਆਂ ਦੇ ਵਿੱਚ। ਹਜੇ ਆਪਾਂ ਇਹਨੂੰ ਸਾਈਡ ਤੇ ਕਰ ਦਿੰਨੇ ਆ ਤੇ ਇੱਧਰਲੇ ਚੁੱਲ੍ਹੇ ਤੇ ਬਣਾ ਲਾਂਗੇ ਜੀ ਰੋਟੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ। ਇਹ ਬਣਾ ਲਾਂਗੇ ਜੀ ਰੋਟੀ ਆਪਾਂ। ਇਹ ਆਪਾਂ ਤਵੇ ਦੀ ਡੰਡੀ ਲਾ ਲਈ ਹੈ ਜੀ ਦੁਬਾਰੇ, ਇੱਕ ਵਾਰੀ ਪਹਿਲਾਂ ਵੀ ਲਾਈ ਸੀ। ਤਵਾ ਬਹੁਤ ਵਧੀਆ ਜੀ ਇਹ, ਪਰ ਇਹਦੀ ਡੰਡੀ ਨਿਕਲ ਜਾਂਦੀ ਹੈ। ਡੰਡੀ ਪਤਾ ਨਹੀਂ ਕਿਉਂ ਨਿਕਲਦੀ ਹੈ ਜੀ, ਨਾਲੇ ਰਿਵਟ ਲੱਗੇ ਹੋਏ ਨੇ, ਲੱਕੜ ਦੀ ਡੰਡੀ ਵੀ ਨਹੀਂ ਹੈਗੀ, ਨਾਲ ਦੀ ਹੈ ਜੀ, ਪਰ ਫਿਰ ਵੀ ਰਿਵਟ ਨਿਕਲ ਜਾਂਦੇ ਨੇ ਜੀ। ਉਹ ਆਪਾਂ ਪਾ ਕੇ ਚੰਗੀ ਤਰ੍ਹਾਂ ਕੁੱਟ ਲਈ ਨੇ ਜੀ, ਸੱਟ ਮਾਰ ਲਈ ਹੈ ਚੰਗੀ ਤਰ੍ਹਾਂ। ਦੇਖੋ ਕਿੰਨਾ ਕੁ ਚਿਰ ਚੱਲਦੀ ਹੈ। ਤਵਾ ਤਾਂ ਬਹੁਤ ਵਧੀਆ ਜੀ ਇਹ। ਥੋੜ੍ਹਾ ਜਿਹਾ ਭਖਣ ਨੂੰ ਟਾਈਮ ਲੱਗਦਾ ਭਾਰੇ ਤਵਾ ਕਰਕੇ, ਫਿਰ ਗੈਸ ਘੱਟ ਕਰਨਾ ਪੈਂਦਾ ਜੀ ਜਦੋਂ ਭਖ ਜਾਂਦਾ, ਨਹੀਂ ਫਿਰ ਰੋਟੀਆਂ ਮੱਚਣ ਲੱਗ ਜਾਂਦੀਆਂ ਨੇ, ਜ਼ਿਆਦਾ ਭਖ ਜਾਂਦਾ। ਉੱਪਰ ਹੀ ਰਾੜ ਲੈਂਦੇ ਹੁੰਦੇ ਜੀ ਰੋਟੀ ਤਵੇ ਦੇ। ਵਿੱਚ ਦੀ ਲੋਹੇ ਦਾ ਤਵਾ ਵਰਤਣ ਲੱਗ ਗਈ ਸੀ ਜੀ ਮੈਂ, ਹੁਣ ਇਹਦੀ ਡੰਡੀ ਲਾ ਲਈ ਆਪਾਂ, ਉਹ ਬਾਹਰ ਰੱਖ ਦਿੱਤਾ ਚੁੱਲ੍ਹੇ ਕੋਲੇ ਫਿਰ, ਤੇ ਅੰਦਰ ਹੀ ਵਰਤ ਲੈਂਦੇ ਹਾਂ ਜੀ।
ਦੋ ਦੋ ਤਵੇ ਵੀ ਅੰਦਰ ਧਰਨੇ ਔਖੇ ਹੋ ਜਾਂਦੇ ਨੇ। ਉਹਦੀ ਵੀ ਡੰਡੀ ਟੁੱਟੀ ਹੋਈ ਹੈ ਜੀ, ਹੌਲਾ ਉਹ ਵੀ। ਉਹਨਾਂ ਦੀ ਤਾਂ ਚਲੋ ਲੋਹੇ ਵਾਲਿਆਂ ਦੀ ਤਾਂ ਲੱਕੜ ਦੀ ਡੰਡੀ ਹੁੰਦੀ ਹੈ, ਚੁੱਲ੍ਹੇ 'ਤੇ ਧਰਦੇ ਹਾਂ ਜਦੋਂ ਸੇਕ ਨਾਲ ਟੁੱਟ ਜਾਂਦੀ ਹੈ ਜੀ ਉਹਨਾਂ ਦੀ ਤਾਂ। ਇਹਦੀ ਤਾਂ ਲੱਕੜ ਦੀ ਵੀ ਨਹੀਂ ਹੈਗੀ, ਪਤਾ ਨਹੀਂ ਇਹ ਵੀ ਕਿਉਂ ਨਿਕਲ ਜਾਂਦੀ ਹੈ। ਇੱਥੇ ਗੈਸ ਮੈਂ ਘੱਟ ਕਰ ਲਿਆ ਸੀ ਤਵਾ ਭਖਣ ਤੋਂ ਬਾਅਦ। ਇਹਦੇ ਕੰਡੇ ਜਿਹੇ ਦੱਬਣੇ ਪੈਂਦੇ ਨੇ ਜੀ ਰੋਟੀ ਦੇ। ਵਿਚਾਲਾ ਇਹਦਾ ਉੱਚਾ, ਫਿਰ ਉਦੋਂ ਬਾਅਦ ਨੀਵਾਂ ਤਵਾ, ਫਿਰ ਉੱਚਾ ਜੀ, ਐਂ ਕਰਕੇ ਕੰਡੇ ਉੱਪਰ ਨੂੰ ਉੱਠ ਖੜ੍ਹਦੇ ਨੇ। ਫਿਰ ਉਹ ਕੱਚੇ ਜਿਹੇ ਕੰਡੇ ਦੇਖਣ ਨੂੰ ਵਧੀਆ ਨਹੀਂ ਲੱਗਦੇ ਹੈਗੇ, ਤਾਂ ਕਰਕੇ ਮੈਂ ਹੱਥ ਨਾਲ ਪ੍ਰੈਸ ਕਰ ਦਿੰਦੀ ਹਾਂ ਥੋੜ੍ਹੇ ਜਿਹੇ, ਉਹਦੇ ਨਾਲ ਰੋਟੀ ਵਧੀਆ ਬਣ ਜਾਂਦੀ ਹੈ ਜੀ। ਉੱਪਰ ਹੀ ਰਾੜ ਲਾਂਗੇ ਇਹਨੂੰ। ਇੱਥੇ ਮੈਂ ਕੋਈ ਅਲੱਗ ਤੋਂ ਕੱਪੜਾ ਰੱਖਣਾ ਰੋਟੀ ਸੇਕਣ ਲਈ ਭੁੱਲ ਜਾਂਦੀ ਹਾਂ ਜੀ ਰੱਖਣਾ, ਜਦੋਂ ਰੋਟੀ ਬਣਾਉਣ ਲੱਗਦੇ ਹਾਂ ਫਿਰ ਯਾਦ ਆਉਂਦਾ। ਪੌਣੇ ਨਾਲ ਨਹੀਂ ਸੇਕੀ ਜਾਂਦੀ ਜੀ, ਅਲੱਗ ਰੱਖੂੰਗੀ ਕੱਪੜਾ, ਪੌਣਾ ਫਿਰ ਸੇਕ ਨਾਲ ਪੀਲੇ ਜਿਹੇ ਹੋ ਜਾਂਦੇ ਨੇ ਜੀ। ਇੱਥੇ ਮੈਂ ਹੱਥ ਨਾਲ ਹੀ ਦੱਬ ਕੇ ਸੇਕ ਰਹੀ ਸੀ ਇਹਨਾਂ ਨੂੰ। ਰੋਟੀ ਤਾਂ ਇਹਤੇ ਬਹੁਤ ਵਧੀਆ ਬਣਦੀ ਹੈ ਜੀ ਤਵੇ 'ਤੇ, ਥੋੜ੍ਹਾ ਜਿਹਾ ਘੱਟ ਰੱਖੀਏ ਜੀ। ਅੱਜ ਕੋਈ ਜ਼ਿਆਦਾ ਵੀਡੀਓ ਨਹੀਂ ਬਣਾਈ ਜੀ, ਬਸ ਇਹ ਨਿੱਕੇ ਨਿੱਕੇ ਘਰ ਦੇ ਕੰਮ ਕਾਰ ਡੇਲੀ ਦੇ ਆਪਣੇ ਚੱਲਦੇ ਨੇ ਜਿਹੜੇ। ਸਵੇਰ ਤੋਂ ਨਹੀਂ ਬਣਾਈ ਗਈ, ਕੋਈ ਮਨ ਨਹੀਂ ਕਰਿਆ ਹੈਗਾ ਜੀ। ਇਹ ਵੀ ਸ਼ਾਮ ਜੇ ਨੂੰ ਜਾ ਕੇ ਬਣਾਈ ਹੈ ਫਿਰ ਆਪਾਂ ਥੋੜ੍ਹੀ ਜਿਹੀ ਵੀ, ਚਲੋ ਆਪਾਂ ਜਿੰਨੀ ਕੁ ਬਣਦੀ ਆ ਉਨੀ ਕੁ ਬਣਾ ਲੈਂਦੇ ਹਾਂ। ਤੁਹਾਡੇ ਨਾਲ ਸਾਂਝੀ ਕਰਾਂਗੇ ਜੀ ਜ਼ਰੂਰ ਵੀਡੀਓ। ਇਹ ਆਪਣਾ ਕੰਮ ਹੈ ਜੀ, ਔਖੇ ਸੌਖੇ ਜਿਹੜੇ ਕੰਮ ਲੱਗਿਆ ਤਾਂ ਉਹ ਕਰਨਾ ਹੀ ਪੈਂਦਾ, ਜਿਵੇਂ ਆਪਾਂ ਘਰ ਦੇ ਕੰਮ ਕਰਨੇ ਆ ਤਾਂ ਇਹ ਵੀ ਕਰਨਾ ਪੈਂਦਾ ਜੀ। ਉੱਪਰ ਹੀ ਸੇਕ ਲਾਂਗੇ ਜੀ। ਉੱਪਰ ਸੇਕਣ ਨਾਲ ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗਦਾ ਰੋਟੀਆਂ ਨੂੰ, ਪਰ ਆਪਣੀ ਸਿਹਤ ਲਈ ਵਧੀਆ ਨੇ ਜੀ। ਗੈਸ ਦੇ ਉੱਤੇ ਜਿਹੜੀ ਸੇਕਦੇ ਆ ਉਹ ਰੋਟੀ ਨਹੀਂ ਖਾਣੀ ਚਾਹੀਦੀ। ਪਹਿਲਾਂ ਮੈਂ ਵੀ ਸੇਕਦੀ ਸੀ ਜੀ ਕਈ ਵਾਰੀ, ਹੁਣ ਵੀ ਜੇ ਕਦੇ ਜਲਦੀ ਹੁੰਦੀ ਹੈ ਫਿਰ ਤਾਂ ਸੇਕ ਵੀ ਲੈਂਦੇ ਹਾਂ ਜੀ ਕਦੇ ਕਦਾਈ, ਨਹੀਂ ਤਾਂ ਤਵੇ ਦੇ ਉੱਤੇ ਬਣਾ ਲੈਂਦੇ ਹਾਂ ਆਰਾਮ ਨਾਲ। ਸਿਆਲਾਂ ਦੇ ਵਿੱਚ ਤਾਂ ਸਰ ਜਾਂਦਾ ਜੀ, ਚੁੱਲ੍ਹੇ 'ਤੇ ਬਣ ਜਾਂਦੀਆਂ ਨੇ, ਉਦੋਂ ਤਾਂ ਕੋਈ ਡਰ ਨਹੀਂ ਹੁੰਦਾ, ਗਰਮੀ ਦੇ ਵਿੱਚ ਹੀ ਔਖਾ ਹੈ। ਲਓ ਜੀ, ਆਪਾਂ ਰੋਟੀ ਬਣਾ ਲਾਂਗੇ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।